ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੇਪਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਗੱਭਣ ਮੱਝ ਤੇ ਦੋ ਸੂਈਆਂ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਤੇ ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ, ਤਸੱਲੀ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ, ਤੇ ਮੱਝ ਜਿਹੜੀ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਤੇ ਜਿਹੜਾ ਕੋਈ ਵੀਰ ਦੂਰ ਦਾ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਸਭ ਵਧੀਆ ਜੇ। ਤੇ ਨਾਮ ਦੱਸ ਦੇ ਕਰੀ ਆਪਣਾ,
ਨਾ ਵੀਰ ਜੀ ਆਪਣਾ ਸੁਖਬੀਰ ਜੋ, ਪਿੰਡ ਨੇਪਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਬੋਲ ਦਿਓ।
ਇਕਿਆਸੀ ਚਾਰ ਸਤਾਹਠ ਅੜਤਾਲੀ ਛੇ ਸੌ ਨੌ।
ਠੀਕ ਆ। ਤੇ ਸ਼ੁਰੂਆਤ ਫਿਰ ਗੱਭਣ ਮੱਝ ਤੋਂ ਹੀ ਕਰ ਲਈਏ ਹਨਾ ਆਪਾਂ।
ਹਾਂਜੀ ਹਾਂਜੀ, ਮੈਂ ਤੋਂ ਕਰ ਲੈਂਦੇ।
ਕਿੰਨਾ ਖੜਦੀ ਟਾਈਮ ਇਹ
ਇਹ ਵੀਰ ਜੀ ਲੈ ਜੂਗੀ, ਦਸ ਕੁ ਦਿਨ ਲੈ ਜੂਗੀ।
ਤੇ ਦੁੱਧ ਕਿੰਨਾ ਕੁ ਭਰੀ ਜਾਊਗੀ?
ਦੁੱਧ ਵੀਰ ਜੀ ਪਹਿਲੇ ਸੂਏ ਤੇ ਘਰ ਵਾਲੇ ਕਹਿੰਦੇ ਕਿ ਬਾਰਾਂ ਤੇਰਾਂ ਕਿਲੋ ਚੋਇਆ ਜੋ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ।
ਬਾਕੀ ਜਿੱਡੀਆਂ ਕੁ ਆਪਣੇ ਆਮ ਘਰਾਂ 'ਚ ਮੱਝਾਂ ਹੁੰਦੀਆਂ, ਓਡੀ ਕੁ ਹੈਗੀ ਆ। ਚਲੋ ਆ ਜਾਓ, ਲੈ ਆਓ ਜੀ। ਬਾਕੀ ਇਹ ਆ ਵੀ ਸੂਣ ਤੱਕ ਚੰਗੀ ਭਰ ਜੂਗੀ। ਇੱਕ ਸਿੰਗ ਇਹਦਾ ਕਿਤੇ ਪਹਿਲਾਂ ਦਾ ਹੀ ਥੋੜਾ ਜਿਹਾ ਲੱਥਾ ਆ। ਤੇ ਥਣ ਤੁਹਾਨੂੰ ਇਹਦੇ ਦਿਖਾ ਦਈਏ ਇੱਕ ਵਾਰੀ ਲਾਗੇ ਤੋਂ। ਆਹ ਦੇਖ ਸਕਦੇ ਤੇ ਥਣਾਂ ਦਾ ਸਾਈਜ਼ ਗੈਪ ਆਹ ਦੇਖ ਸਕਦੇ ਜੀ, ਤੇ ਆਹ ਮਿਲਕ ਵੇਨ ਵੀ ਦੇਖ ਸਕਦੇ ਜੀ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਦੇ ਦੀ ਵੀਰ ਜੀ ਪਚਾਸੀ ਹਜ਼ਾਰ ਦੀ।
ਅੱਸੀ ਹਜ਼ਾਰ ਦੀ ਦੇ ਦਈਏ,
ਅੱਸੀ ਹਜ਼ਾਰ ਚੋਂ ਵੀਰ ਜੀ ਮਾਨਤਾਨ ਕਰ ਦਾਂਗੇ, ਕੋਈ ਮੇਰਾ ਫੋਨ ਲਾਵੇ।
ਖੁੱਲਾ ਹੋ ਜਾਊਗਾ ਮਾਨਤਾਨ ਹਨਾ, ਕੋਈ ਜਿੱਦਾਂ ਫੋਨ ਲਾਵੇ ਕੋਈ।
ਹਾਂਜੀ ਹਾਂਜੀ ਵੀਰ ਜੀ, ਕਰ ਦਾਂਗੇ ਮਾਨਤਾਨ। ਹਾਂਜੀ ਹਾਂਜੀ, ਬਾਕੀ ਇਹ ਤੇ ਲੱਟ ਨਾ ਬੜੀਆਂ ਜੋ, ਜੇ ਵੇਖੋ ਜਦੋਂ ਬਣੀ ਹੋਈ ਚੰਗੀ ਬਣਾਈ।
ਤੇ ਇਹ ਆ ਵੀ ਚਲੋ ਕੋਈ ਮੱਝ ਦੇ ਹਿਸਾਬ ਨਾਲ ਪੈਸੇ ਲਾਊਗਾ ਤੇ ਸੌਦਾ ਹੋ ਜਾਊਗਾ ਮੌਕੇ ਤੇ ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਹੁਣ ਆ ਜਿਹੜੀ ਗਾਂ ਜੇ, ਇਹ ਸੂਈ ਸਵਾਈ ਆ?
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਸੂਈ ਸਵਾਈ ਜਾਓ, ਉਹਦਾ ਬੱਚਾ ਜੋ।
ਕਿੰਨੇ ਚਿਰ ਦੀ ਸੂਈ ਆ ਇਹ?
ਇਹ ਵੀਰ ਜੀ ਬਾਰਾਂ ਤੇਰਾਂ ਦਿਨ ਚ ਹੋ ਚੱਲੇ ਸੂਈ ਨੂੰ।
ਤੇ ਦੁੱਧ
ਦੁੱਧ ਵੀਰ ਜੀ ਇਹਦੇ ਕੋਲ ਚੌਦਾਂ ਹੋਏਗਾ, ਤੇਰਾਂ ਕਿਲੋ ਦੀ ਗਾਰੰਟੀ ਦੇਵਾਂਗੇ, ਭਾਵੇਂ ਵੀਰ ਮੇਰਾ ਕੋਈ ਇੱਥੇ ਦੋ ਟਾਈਮ ਚੋਕ ਲੈ ਜੇ।
ਤਿਆਰ ਮੌਕੇ ਤੇ।
ਹਾਂਜੀ ਹਾਂਜੀ।
ਤੇ ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ, ਆਹ ਦੇਖ ਸਕਦੇ ਜੇ, ਬਿਲਕੁਲ ਦੂਰ ਦੂਰ ਜਿਹੜਾ ਇਹਦਾ ਥਣ ਆ, ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ। ਸੂਆ ਇਹਦਾ?
ਸੂਆ ਵੀਰ ਜੀ ਦੂਜਾ ਜੋ।
ਤੋਰੋ ਫਿਰ ਇੱਕ ਵਾਰੀ ਨੂੰ। ਬਾਕੀ ਹੈਗੀ ਜਰਸੀ ਕ੍ਰੋਸ ਆ, ਤੇ ਕੱਦ ਵੀ ਇਹਦਾ ਜਰਸੀ ਕ੍ਰੋਸ ਵਾਲਾ ਹੀ ਆ।
ਬਹੁਤੇ ਉੱਚਾ ਕੱਦ ਨਹੀਂ ਆ, ਠੀਕ ਠਾਕ ਜਿਹਾ ਵਾ। ਲੈ ਜਾਓ।
ਹੈਲੋ।
ਹਾਂ, ਪਿੱਛੇ ਵੀ ਹਵਾਨੇ ਦਾ ਕਰੀ ਦੇਖ ਸਕਦੇ ਜੀ। ਬਾਕੀ ਇਹ ਆ ਵੀ ਸਾਂਭਣ ਵਾਲੀ ਆ ਗਾਂ ਉਤਰਾ।
ਹੈਲੋ। ਹੈਲੋ।
ਠੀਕ ਹੈ। ਕਿਹੜਾ ਬੱਚਾ ਜੀ ਇਹਦਾ?
ਉਹ ਵੀਰ ਜੀ ਪਰਲਾ ਜੋ।
ਅੱਛਾ, ਉਹ ਜੀ ਠੀਕ ਹੈ। ਤੇ ਜਿਹੜੀ ਹੁਣ ਵਿਖਾਉਣੀ ਉਹਦਾ ਆ ਜੇ ਨਾੜੂ ਜਿਹੜਾ ਇਹਦਾ ਨਾਲ ਹੀ ਆ।
ਹਾਂਜੀ ਹਾਂਜੀ।
ਤੇ ਫਿਰ ਇਹਦਾ ਮੁੱਲ
ਇਹਦਾ ਮੁੱਲ ਵੀਰ ਜੀ ਦੇ ਦਈਏ ਪੰਜਾਹ ਹਜ਼ਾਰ ਦੀ।
ਪੰਤਾਲੀ ਹਜ਼ਾਰ ਦੀ ਦੇ ਦਈਏ।
ਕੋਈ ਨਹੀਂ ਵੀਰ ਜੀ, ਪੰਤਾਲੀ ਹਜ਼ਾਰ ਚੋਂ ਮਾਣ ਤਾਨ ਕਰਾਂਗੇ, ਵੀਰ ਮੇਰਾ ਕੋਈ ਫੋਨ ਲਾਵੇ।
ਅੱਛਾ, ਮਾਨਤਾਨ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ।
ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਚਲੋ ਸੌਦੇ ਆਪੇ ਫਿਰ ਮੌਕੇ ਤੇ ਹੋ ਜਾਣਗੇ।
ਹਾਂਜੀ ਹਾਂਜੀ। ਬਾਕੀ ਵੀਰ ਜੀ ਵੱਛੀ ਬੜੀ ਚੰਗੀ ਜੇ, ਦੁੱਧ ਭਰੂਗੀ।
ਠੀਕ ਆ। ਤੇ ਆ ਜਿਹੜੀ ਗਾਂ ਤਾਜੀ ਸੂਈ ਜਾਪਦੀ ਹੈ ਹਨਾ, ਕਿੰਨੇ ਕੁ ਚਿਰ ਦੀ ਸੂਈ ਹੈ?
ਹਾਂਜੀ ਹਾਂਜੀ। ਇਹ ਵੀ ਹਾਂਜੀ ਵੀਰ ਜੀ ਤਾਜ਼ੀ ਸੂਈ ਜੋ। ਇਹਨੂੰ ਵੀਰ ਜੀ ਲਾ ਲਓ ਦਸ ਕੁ ਦਿਨ ਹੋ ਚੱਲੇ ਹੋਣੇ ਇਹਨੂੰ ਸੂਈ ਨੂੰ।
ਅੱਛਾ, ਤੇ ਦੁੱਧ
ਹਾਂਜੀ ਹਾਂਜੀ। ਦੁੱਧ ਵੀਰ ਜੀ ਇਹਦੇ ਕੋਲ ਬਾਰਾਂ ਕਿਲੋ ਹੋਊਗਾ, ਗਿਆਰਾਂ ਕਿਲੋ ਦੀ ਗਰੰਟੀ ਦਵਾਂਗਾ, ਭਾਵੇਂ ਮੇਰਾ ਕੋਈ ਦੋ ਟਾਈਮ ਚੋ ਕੇ ਲੈ ਜੇ।
ਤੋਰੋ ਹਾਂ ਇੱਕ ਵਾਰੀ ਇਹਨੂੰ, ਤੋਰ ਦੋ ਇੱਕ ਵਾਰੀ।
ਹੈਲੋ। ਠੀਕ ਹੈ।
ਬਾਕੀ ਥੋੜ੍ਹੀ ਜਿਹੀ ਸਾਂਭੀ ਘੱਟ ਆ ਗਾਂ ਜਿਹੜੀ ਆਹ ਵਾਲੀ ਹੈਗੀ। ਲੈ ਜਾਓ ਵੀਰ ਜੀ। ਉਹ ਦੇਖ ਸਕਦੇ ਥਾਣੇ ਦੇ ਲਾਗੇ ਤਾਂ ਇੱਕ ਵਾਰੀ, ਤੇ ਦੂਸਰੇ ਪਾਸੇ ਤਾਂ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਜੀ। ਤੇ ਥਣ ਥੁਣ ਵੀਰ ਜੀ ਓਕੇ ਹੀ ਆ ਸਾਰੇ?
ਹਾਂਜੀ ਹਾਂਜੀ ਵੀਰ ਜੀ, ਸਾਰੇ ਓਕੇ, ਭਾਵੇਂ ਮੇਰਾ ਮੇਰੇ ਕੋਲ ਦੋ ਟਾਈਮ ਚਵਾਈ ਕਰਾ ਲਿਆ ਆਪਣੀ ਵੀਡੀਓ ਕਾਲ ਤੇ।
ਹੁਣ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਹੁਣ ਵੀਰ ਜੀ ਤੁਹਾਨੂੰ ਦੱਸਾਂ ਕਿ ਜਾਂ ਬਾਰਾਂ ਹੋਏਗਾ, ਗਿਆਰਾਂ ਕਿਲੋ ਦੀ ਗਰੰਟੀ ਦੇਵਾਂਗੇ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਦੇ ਦਈਏ ਪੈਂਤੀ ਹਜ਼ਾਰ ਦੀ।
ਹਾਂਜੀ,
ਪੈਂਤੀ ਹਜ਼ਾਰ ਦੀ ਦੇ ਦਈਏ।
ਇਹ ਦੋ ਤਿੰਨ ਹਜ਼ਾਰ ਹੋਰ ਛੱਡ ਦਈਏ, ਕੋਈ ਬੱਤੀ ਕੁ ਹਜ਼ਾਰ ਦੇ ਦੇ ਦਈਏ।
ਕੋਈ ਨਹੀਂ ਵੀਰ ਜੀ, ਬੱਤੀ ਹਜ਼ਾਰ ਦੀ ਦੇ ਦਾਂਗੇ, ਕੋਈ ਫੋਨ ਲਾਵੇ ਮੇਰਾ ਵੀ।
ਚਲੋ ਬਾਕੀ ਹੋ ਜਾਊਗਾ ਹਨਾ ਮੌਕੇ ਤੇ।
ਹਾਂਜੀ ਹਾਂਜੀ।
ਤੇ ਬਾਕੀ ਤੁਹਾਡੇ ਘਰੋਂ ਕੋਈ ਚੋ ਚਵਾ ਕੇ ਖੜੇ ਹਨਾ ਆਪਣੇ।
ਹਾਂਜੀ ਜੀ ਵੀਰ ਜੀ, ਬਹੁਤ ਦੋ ਟਾਈਮ ਇੱਥੇ ਵੀਰ ਮੇਰਾ ਰਹਿ ਕੇ ਕੋਈ ਦੋ ਦਿਨ ਚੋ ਚਵਾ ਕੇ ਖੜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਚਲੋ ਫੋਨ ਲਾਵੇ, ਸੌਦਾ ਆਪੇ ਮੌਕੇ ਤੇ ਹੋ ਜਾਊਗਾ। ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਖਰੀਦ ਲਓ। ਆਪਣੇ ਵੇਸ 'ਚ ਆ ਕੇ ਪਸ਼ੂ ਲਿਆ ਕਰੋ ਜੀ।